ਆਸਾ ਮਹਿਲਾ ਪੰਜਵਾਂ, ਛੰਤ ਘਰ ਛੇਵਾਂ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਇੱਕ ਓੰਕਾਰ ਤੋਂ ਭਾਵ ਇੱਕ ਸਰਬ ਵਿਆਪਕ ਪਰਮ ਸੱਤਿਆ, ਜਿਸ ਕਰਕੇ ਉਤਪਤੀ, ਲੈਤਾ, ਪਾਲਨ ਔਰ ਸੰਚਾਲਨ ਹੋ ਰਿਹਾ ਹੈ। ਸਤ ਤੋਂ ਭਾਵ ਸਦੈਵ, ਜੋ ਸਦਾ ਹੈ, ਅਵਿਨਾਸ਼ੀ ਹੈ। ਗੁਰ ਪ੍ਰਸਾਦ, ਗੁਰ ਪ੍ਰਸਾਦ ਤੋਂ ਭਾਵ ਜੋ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ, ਗੁਰੂ ਦੀ ਰਹਿਮਤ ਬਖਸ਼ਿਸ਼ ਨਾਲ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਸ਼ਲੋਕ। ਜਾਂ ਕਉ ਭੈ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਜਪਾਤ ਦਾ ਮਤਲਬ ਜਪਦੇ ਨੇ, ਸਾਂਝ ਪਾਉਂਦੇ ਨੇ, ਸਿਫਤ ਸਲਾਹ ਕਰਦੇ ਹਨ। ਤਾਂ ਗੁਰੂ ਜੀ ਦਾ ਪਾਵਨ ਬਚਨ, ਜਿਨ੍ਹਾਂ ਮਨੁੱਖਾਂ ਉੱਤੇ ਪ੍ਰਭੂ ਦਇਆਵਾਨ ਹੁੰਦਾ ਹੈ, ਉਹ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਕਰਦੇ ਹਨ, ਉਹ ਮਨੁੱਖ ਪ੍ਰਭੂ ਨੂੰ ਆਪਣੀ ਯਾਦ ਵਿੱਚ ਟਿਕਾਉਂਦੇ ਹਨ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਸਾਧ ਸੰਗਾਤ ਦਾ ਮਤਲਬ ਗੁਰੂ ਦੀ ਸੰਗਤ, ਗੁਰੂ ਦੀ ਸ਼ਰਨ। ਪਰ ਹੇ ਨਾਨਕ, ਗੁਰੂ ਦੀ ਸੰਗਤ ਵਿੱਚ ਮਿਲਿਆਂ ਉਹਨਾਂ ਦੀ ਪ੍ਰਭੂ ਦੇ ਨਾਲ ਪ੍ਰੀਤ ਬਣਦੀ ਹੈ। ਭਾਵ ਜੋ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਨ, ਗੁਰੂ ਦੇ ਦੱਸੇ ਰਾਹਾਂ ਤੇ ਚੱਲਦੇ ਨੇ, gurbani ਨੂੰ ਇੰਪਲੀਮੈਂਟ ਕਰਦੇ ਹਨ, ਉਹਨਾਂ ਦੀ ਪ੍ਰਭੂ ਦੇ ਨਾਲ ਪ੍ਰੀਤ ਬਣ ਜਾਂਦੀ ਹੈ, ਉਹਨਾਂ ਦੀ ਪ੍ਰਭੂ ਦੇ ਨਾਲ ਸਾਂਝ ਪੈ ਜਾਂਦੀ ਹੈ। ਛੰਤ। ਜਲ ਦੁੱਧ ਨਿਆਈ ਰੀਤ ਅਬ ਦੁੱਧ ਆਂਚ ਨਹੀਂ ਮਨ ਐਸੀ ਪ੍ਰੀਤ ਹਰੇ। ਇਹ ਸ਼ਬਦ ਨੂੰ ਆਚ ਨਹੀਂ ਪੜਨਾ, ਆਂਚ ਪੜਨਾ ਹੈ। ਆਂਚ ਦਾ ਮਤਲਬ ਹੁੰਦਾ ਹੈ ਅੱਗ। ਦੁਬਾਰਾ ਪੰਕਤੀ ਸਰਵਣ ਕਰ ਲਓ। ਜਲ ਦੁੱਧ ਨਿਆਈ ਰੀਤ ਅਬ ਦੁੱਧ ਆਂਚ ਨਹੀਂ ਮਨ ਐਸੀ ਪ੍ਰੀਤ ਹਰੇ। ਤਾਂ ਪ੍ਰਭੂ ਦੇ ਨਾਲ ਪ੍ਰੀਤ ਦਾ ਨਮੂਨਾ ਦੱਸ ਰਹੇ ਨੇ। ਨਿਆਈ ਦਾ ਮਤਲਬ ਵਾਂਗ, ਰੀਤ ਦਾ ਮਤਲਬ ਮਰਿਆਦਾ। ਤਾਂ ਗੁਰੂ ਜੀ ਬਚਨ ਕਰਦੇ ਹਨ ਕਿ ਪ੍ਰਭੂ ਦੇ ਨਾਲ ਪ੍ਰੀਤ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਵੇਂ ਦੀ ਪਾਣੀ ਦੀ ਦੁੱਧ ਦੇ ਨਾਲ ਹੁੰਦੀ ਹੈ, ਦੁੱਧ ਦੀ ਪਾਣੀ ਨਾਲ ਹੁੰਦੀ ਹੈ। ਤਾਂ ਪ੍ਰਭੂ ਦੇ ਪਿਆਰ ਦੀ ਮਰਿਆਦਾ, ਪ੍ਰਭੂ ਦੇ ਪਿਆਰ ਦੀ ਰੀਤ ਪਾਣੀ ਤੇ ਦੁੱਧ ਦੇ ਪਿਆਰ ਵਰਗੀ ਹੈ। ਜਦੋਂ ਪਾਣੀ ਦੁੱਧ ਨਾਲ ਇੱਕਰੂਪ ਹੋ ਜਾਂਦਾ ਹੈ, ਪਾਣੀ ਦੁੱਧ ਨੂੰ ਸੇਕ ਨਹੀਂ ਲੱਗਣ ਦਿੰਦਾ। ਇਸੇ ਤਰ੍ਹਾਂ ਜਦੋਂ ਮਨੁੱਖ ਪ੍ਰਭੂ ਦੇ ਨਾਲ ਇੱਕਮਿਕ ਹੋ ਜਾਂਦਾ ਹੈ ਤਾਂ ਪ੍ਰਭੂ ਵੀ ਉਹਨੂੰ ਵਿਕਾਰਾਂ ਦਾ ਸੇਕ ਨਹੀਂ ਲੱਗਣ ਦਿੰਦਾ, ਵਿਕਾਰਾਂ ਔਰ ਦੁੱਖਾਂ ਦੀ ਅੱਗ ਵਿੱਚ ਨਹੀਂ ਸੜਨ ਦਿੰਦਾ। ਉਹ ਇਨਸਾਨ ਵਿਕਾਰਾਂ ਔਰ ਪਾਪਾਂ ਤੋਂ ਬਚ ਜਾਂਦਾ ਹੈ। ਅਬ ਉਲਝਿਓ ਅਲ ਕਮਲੇਹ ਬਾਸਨ ਮਾਹੇ ਮਗਨ ਇਕ ਖਿਨਪੀ ਨਾਹੇ ਟਰੈ। ਬਾਸਨ, ਇੱਥੇ ਬਾਸਨ ਦਾ ਮਤਲਬ ਬਾਸਨ ਭਾਂਡਾ ਨਹੀਂ ਹੈ, ਇੱਥੇ ਬਾਸਨ ਦਾ ਮਤਲਬ ਹੈ ਵਾਸ਼ਨਾ, ਸੁਗੰਧੀ। ਉਲਝਿਓ ਦਾ ਮਤਲਬ ਫਸ ਜਾਂਦਾ ਹੈ, ਉਲਝ ਜਾਂਦਾ ਹੈ। ਅਲ ਦਾ ਮਤਲਬ ਭੌਰਾ, ਸੁਗੰਧੀ ਦੇ ਵਿੱਚ ਬਾਸਨ ਦਾ ਮਤਲਬ ਸੁਗੰਧੀ ਤੇ ਮਗਨ ਦਾ ਮਤਲਬ ਮਸਤ, ਟਰੈ ਦਾ ਮਤਲਬ ਟਲਦਾ ਨਹੀਂ ਹੈ। ਜਦੋਂ ਕਮਲ ਫੁੱਲ ਖਿੜਦਾ ਹੈ, ਆਪਣੀ ਸੁਗੰਧੀ ਖਿਲਾਰਦਾ ਹੈ ਤੇ ਉਹਦੀ ਸੁਗੰਧੀ ਤੋਂ ਮਸਤ ਹੋ ਕੇ ਕੌਲ ਫੁੱਲ ਦੀ ਸੁਗੰਧੀ ਵਿੱਚ ਮਸਤ ਹੋ ਕੇ ਤੇ ਕਮਲ ਦੇ ਫੁੱਲ ਦੇ ਵਿੱਚ ਆਣ ਕੇ ਭੰਵਰਾ ਬਹਿ ਜਾਂਦਾ ਹੈ। ਸ਼ਾਮ ਨੂੰ ਕਮਲ ਦਾ ਫੁੱਲ ਬੰਦ ਹੋ ਜਾਂਦਾ ਹੈ। ਉਸ ਕਮਲ ਦੇ ਫੁੱਲ ਦੇ ਅੰਦਰ ਉਸ ਨੂੰ ਆਕਸੀਜਨ ਵਗੈਰਾ ਨਹੀਂ ਮਿਲਦੀ, ਭੰਵਰੇ ਦੀ ਮੌਤ ਹੋ ਜਾਂਦੀ ਹੈ, ਪਰ ਕਮਲ ਦੇ ਫੁੱਲ ਦੇ ਪਿਆਰ ਨੂੰ ਨਹੀਂ ਛੱਡਦਾ। ਤਾਂ ਤਦੋਂ ਭੰਵਰਾ ਕਮਲ ਫੁੱਲ ਦੀ ਸੁਗੰਧੀ ਵਿੱਚ ਮਸਤ ਹੋ ਜਾਂਦਾ ਹੈ। ਕੰਵਲ ਫੁੱਲ ਤੋਂ ਇੱਕ ਖਿੰਨ ਵਾਸਤੇ ਵੀ ਉਹ ਪਰੇ ਨਹੀਂ ਹਟਦਾ। ਉਹਦੀਆਂ ਜਿਹੜੀਆਂ ਪੰਖੜੀਆਂ ਨੇ, ਪੱਤੀਆਂ ਨੇ, ਉਹਨਾਂ ਦੇ ਵਿੱਚ ਉਹ ਮਗਨ ਰਹਿੰਦਾ ਹੈ, ਉਲਝਿਆ ਰਹਿੰਦਾ ਹੈ। ਬੇਸ਼ੱਕ ਮੌਤ ਹੋ ਜਾਂਦੀ ਹੈ, ਪਰ ਉਹਦੀ ਪ੍ਰੀਤ ਨਹੀਂ ਛੱਡਦਾ। ਇਸੇ ਤਰ੍ਹਾਂ ਪ੍ਰਭੂ ਦੇ ਪਿਆਰਿਆਂ ਦੀ ਪ੍ਰੀਤ ਪ੍ਰਭੂ ਦੇ ਨਾਲ ਹੁੰਦੀ ਹੈ। ਉਹਨਾਂ ਦੀ ਬੇਸ਼ੱਕ ਮੌਤ ਹੋ ਜਾਏ, ਜਾਨ ਚਲੀ ਜਾਏ, ਲੇਕਿਨ ਉਹ ਪ੍ਰਭੂ ਦੀ ਪ੍ਰੀਤ ਦਾ ਤਿਆਗ ਕਦੇ ਵੀ ਨਹੀਂ ਕਰਦੇ। ਖਿਨ ਨਾਹਿ ਟਰੀਐ ਪ੍ਰੀਤ ਹਰੀਐ, ਸ਼ਿੰਗਾਰ ਹਬ ਰਸ ਅਰਪੀਐ। ਟਰੀਏ ਦਾ ਮਤਲਬ ਹਟਣਾ, ਹਬ ਦਾ ਮਤਲਬ ਸਾਰੇ, ਹਬ ਰਸ ਦਾ ਮਤਲਬ ਸਾਰੇ ਰਸ ਸਵਾਦ, ਅਰਪੀਏ ਦਾ ਮਤਲਬ ਭੇਟਾ ਕਰ ਦੇਣੇ ਚਾਹੀਦੇ ਨੇ। ਤਾਂ ਗੁਰੂ ਜੀ ਕਹਿੰਦੇ ਨੇ ਇਸੇ ਤਰ੍ਹਾਂ ਹੇ ਭਾਈ, ਪ੍ਰਭੂ ਦੀ ਪ੍ਰੀਤ ਤੋਂ ਇੱਕ ਖਿੰਨ ਲਈ ਵੀ ਦੂਰ ਨਹੀਂ ਹੋਣਾ ਚਾਹੀਦਾ। ਸਾਰੇ ਸਰੀਰਕ ਸੋਹਜ, ਮਾਇਕ ਸਵਾਦ ਉਸ ਪ੍ਰਭੂ ਦੀ ਪ੍ਰੀਤ ਤੋਂ ਕੁਰਬਾਨ ਕਰ ਦੇਣੇ ਚਾਹੀਦੇ ਨੇ। ਭਾਵ ਕਿ ਜੋ ਇਹਨਾਂ ਰਸਾਂ ਕਸਾਂ ਨੂੰ ਤਿਆਗਣ ਲਈ ਤਿਆਰ ਹੈ, ਤਿਆਗਣ ਲਈ ਤਿਆਰ ਹੈ, ਉਹੀ ਪ੍ਰਭੂ ਦੇ ਨਾਲ ਪ੍ਰੀਤ ਪਾ ਸਕਦਾ ਹੈ। ਜਹ ਦੂਖ ਸੁਣੀਐ ਜਮ ਪੰਥ ਭਣੀਐ, ਤਹ ਸਾਧ ਸੰਗ ਨਾ ਡਰਪੀਐ। ਜਹ ਦਾ ਮਤਲਬ ਜਿੱਥੇ, ਪੰਥ ਦਾ ਮਤਲਬ ਰਾਹ, ਭਣੀਐ ਦਾ ਮਤਲਬ ਆਖਿਆ ਜਾਂਦਾ ਹੈ, ਤਹ ਦਾ ਮਤਲਬ ਉੱਥੇ, ਡਰਪੀਏ ਦਾ ਮਤਲਬ ਡਰ ਨਹੀਂ ਰਹਿੰਦਾ। ਤਾਂ ਪ੍ਰਭੂ ਦੇ ਨਾਲ ਪ੍ਰੀਤ ਪਾਣ ਦਾ ਨਤੀਜਾ ਇਹ ਨਿਕਲਦਾ ਹੈ ਕਿ ਜਿੱਥੇ ਆਤਮਿਕ ਮੌਤ ਲਿਆਉਣ ਵਾਲੇ ਵਿਕਾਰ ਰੂਪ ਜਮਾਂ ਦਾ ਰਾਸਤਾ ਸੁਣੀਦਾ ਹੈ ਔਰ ਉੱਥੇ ਆਤਮਿਕ ਮੌਤ ਦਾ ਖਤਰਾ ਹੈ, ਤਾਂ ਗੁਰੂ ਜੀ ਕਹਿੰਦੇ ਨੇ ਪ੍ਰਭੂ ਦੀ ਪ੍ਰੀਤ, ਗੁਰੂ ਦੀ ਸੰਗਤ ਵਿੱਚ ਜਾ ਕੇ ਪ੍ਰਭੂ ਦੀ ਪ੍ਰੀਤ ਨਾਲ ਜੁੜਿਆ ਉਹਨਾਂ ਜਮਾਂ ਦਾ, ਵਿਕਾਰਾਂ ਦਾ, ਆਤਮਿਕ ਮੌਤ ਦਾ ਖਤਰਾ ਬੰਦੇ ਨੂੰ ਨਹੀਂ ਰਹਿੰਦਾ। ਭਾਵ ਕਿ ਉਹਦੇ ਉੱਤੇ ਆਤਮਿਕ ਮੌਤ ਲਿਆਉਣ ਵਾਲੇ ਜੋ ਵਿਕਾਰ ਰੂਪ ਜਮ ਨੇ, ਉਹ ਆਪਣਾ ਪ੍ਰਭਾਵ ਨਹੀਂ ਪਾਉਂਦੇ, ਉਹਨਾਂ ਦੇ ਪ੍ਰਭਾਵ ਤੋਂ ਹਮੇਸ਼ਾ ਮੁਕਤ ਰਹਿੰਦਾ ਬੰਦਾ। ਕਰ ਕੀਰਤ ਗੋਵਿੰਦ ਗੁਣੀਐ, ਸਗਲ ਪ੍ਰਾਛਤ ਦੁਖ ਹਰੇ। ਪ੍ਰਾਛਤ ਦਾ ਮਤਲਬ ਹੁੰਦਾ ਹੈ ਪਛਤਾਵਾ, ਹਰੇ ਦਾ ਮਤਲਬ ਦੂਰ ਹੋ ਜਾਂਦੇ ਨੇ। ਕਰ ਕੀਰਤ ਗੋਵਿੰਦ ਗੁਣੀਐ, ਗੁਣੀਐ ਦਾ ਮਤਲਬ ਗੁਣਾਂ ਦੀ, ਕਿ ਹੇ ਮੇਰੇ ਮਨ, ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹੋ। ਉਹ ਪ੍ਰਭੂ ਸਾਰੇ ਪਛਤਾਵੇ ਔਰ ਸਾਰੇ ਦੁੱਖ ਦੂਰ ਕਰਨ ਵਾਲਾ ਹੈ। ਯਾਨੀ ਜੋ ਪ੍ਰਭੂ ਦੀ ਗੁਣਾਂ ਦੀ ਸਿਫਤ ਕਰਦਾ ਹੈ, ਰੱਬੀ ਗੁਣਾਂ ਨੂੰ ਜ਼ਿੰਦਗੀ ਵਿੱਚ ਇੰਪਲੀਮੈਂਟ ਕਰਦਾ ਹੈ, ਤਾਂ ਪ੍ਰਭੂ ਉਹਦੇ ਸਾਰੇ ਪਛਤਾਵੇ ਔਰ ਸਾਰੇ ਦੁੱਖਾਂ ਨੂੰ ਦੂਰ ਕਰ ਦਿੰਦਾ ਹੈ। ਭਾਵ ਕਿ ਉਹਦੀ ਜ਼ਿੰਦਗੀ ਦੇ ਅੰਦਰ ਫਿਰ ਕੋਈ ਦੁੱਖ ਨਹੀਂ ਰਹਿ ਜਾਂਦਾ।
ਕਹੋ ਨਾਨਕ ਛੰਤ ਗੋਵਿੰਦ ਹਰ ਕੇ, ਮਨ ਹਰ ਸਿਉ ਨੇਹ ਕਰਹਿ, ਐਸੀ ਮਨ ਪ੍ਰੀਤ ਹਰੇ। ਤਾਂ ਗੁਰੂ ਜੀ ਕਹਿੰਦੇ ਨੇ, ਹੇ ਮਨ, ਗੋਬਿੰਦ ਦੀਆਂ ਸਿਫਤ ਸਲਾਹਾਂ ਦੇ ਗੀਤ ਗਾਉਂਦਾ ਰਹੋ, ਪ੍ਰਭੂ ਦੇ ਨਾਲ ਪ੍ਰੀਤ ਬਣਾਈ ਰੱਖ। ਪ੍ਰਭੂ ਦੀ ਪ੍ਰੀਤ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਜਿੱਥੇ ਪ੍ਰਭੂ ਦੀ ਪ੍ਰੀਤ ਹੁੰਦੀ ਹੈ, ਉੱਥੇ ਵਿਕਾਰਾਂ ਦਾ ਸੇਕ ਨਹੀਂ ਲੱਗਦਾ, ਉਹ ਬੰਦਾ ਜਮ ਰੂਪ ਵਿਕਾਰਾਂ ਦੇ ਵਸ ਵਿੱਚ ਨਹੀਂ ਪੈਂਦਾ। ਇਹ ਪ੍ਰਭੂ ਦੀ ਪ੍ਰੀਤ ਔਰ ਪ੍ਰਭੂ ਦੇ ਪਿਆਰ ਦੀ ਮਹਾਨਤਾ ਹੈ। ਜੈਸੀ ਮਛਲੀ ਨੀਰ ਇਕ ਖਿਨ ਭੀ ਨਾ ਧੀਰੇ, ਮਨ ਐਸਾ ਨੇਹ ਕਰਹਿ। ਹੁਣ ਪ੍ਰੀਤ ਦਾ ਨਮੂਨਾ ਦੱਸ ਰਹੇ ਨੇ ਹੋਰ ਕਿ ਹੇ ਮੇਰੇ ਮਨ, ਤੂੰ ਪ੍ਰਭੂ ਦੇ ਨਾਲ ਇਹੋ ਜਿਹਾ ਪਿਆਰ ਬਣਾ, ਇਹੋ ਜਿਹੀ ਪ੍ਰੀਤ ਬਣਾ, ਜੈਸਾ ਪਿਆਰ ਮੱਛੀ ਦਾ ਪਾਣੀ ਨਾਲ ਹੁੰਦਾ ਹੈ। ਮੱਛੀ ਪਾਣੀ ਤੋਂ ਬਿਨਾਂ ਇੱਕ ਪਲ ਵੀ ਜਿਉਂਦੀ ਨਹੀਂ ਰਹਿ ਸਕਦੀ। ਮੱਛੀ ਨੂੰ ਪਾਣੀ ਤੋਂ ਬਾਹਰ ਕੱਢੋਗੇ, ਨਾਲ ਦੇ ਨਾਲ ਉਹ ਤੜਪੇਗੀ ਔਰ ਤੜਪ ਤੜਪ ਕੇ ਉਸ ਦੀ ਮੌਤ ਹੋ ਜਾਏਗੀ। ਮਛਲੀ ਦਾ ਜੀਵਨ ਹੀ ਪਾਣੀ ਹੈ। ਇਸੇ ਤਰ੍ਹਾਂ ਹੇ ਮੇਰੇ ਮਨਾ, ਤੂੰ ਪ੍ਰਭੂ ਦੇ ਨਾਲ ਪ੍ਰੀਤ ਪਾ, ਪ੍ਰਭੂ ਦੀ ਪ੍ਰੀਤ ਹੀ ਤੇਰਾ ਜੀਵਨ ਹੋਣਾ ਚਾਹੀਦਾ ਹੈ। ਤੇ ਯਾਦ ਰੱਖਣਾ, ਜਦੋਂ ਕੋਈ ਰੱਬੀ ਪ੍ਰੀਤ ਤੋਂ ਦੂਰ ਜਾਂਦਾ ਹੈ, ਰੱਬੀ ਗੁਣਾਂ ਦੀ ਪ੍ਰੀਤ ਨੂੰ ਛੱਡਦਾ ਹੈ, ਤਾਂ ਉਸ ਬੰਦੇ ਦੀ ਜ਼ਿੰਦਗੀ ਅੰਦਰ ਦੁੱਖ ਵੀ ਆਉਂਦੇ ਨੇ ਔਰ ਉਸ ਬੰਦੇ ਦੀ ਆਤਮਿਕ ਮੌਤ ਵੀ ਹੋ ਜਾਂਦੀ ਹੈ। ਜੈਸੀ ਚਾਤ੍ਰਿਕ ਪਿਆਸ ਖਿਨ ਖਿਨ ਬੂੰਦ ਚਵੈ, ਬਰਸ ਸੁਹਾਵੇ ਮੇਹ। ਚਾਤ੍ਰਿਕ ਦਾ ਮਤਲਬ ਪਪੀਹਾ, ਬੂੰਦ ਵਰਖਾ ਦੀ ਕਣੀ, ਚਵੈ ਦਾ ਮਤਲਬ ਬੋਲਦਾ ਹੈ, ਚਵੈ ਮਹਿ ਦਾ ਮਤਲਬ ਬੱਦਲ ਨੂੰ ਆਖਦਾ ਹੈ, ਸੁਹਾਵੇ ਦਾ ਮਤਲਬ ਹੇ ਸੁਹਾਵਣੇ ਮੇਘ। ਜਿਵੇਂ ਪਪੀਹੇ ਦਾ ਪ੍ਰੇਮ ਵਰਖਾ ਦੀ ਬੂੰਦ ਦੇ ਨਾਲ ਹੈ, ਪਪੀਹਾ ਤਿਹਾਇਆ ਹੈ, ਚਾਤ੍ਰਿਕ ਤਿਹਾਇਆ ਪਿਆਸਾ ਹੈ, ਪਰ ਉਹ ਹੋਰ ਪਾਣੀ ਨਹੀਂ ਪੀਂਦਾ। ਉਹ ਮੁੜ ਮੁੜ ਵਰਖਾ ਦੀ ਕਣੀ ਮੰਗਦਾ ਹੈ ਤੇ ਕਹਿੰਦਾ ਹੈ ਕਿ ਹੇ ਸੁਹਾਵਣੇ ਬੱਦਲ, ਬਰਸਾਤ ਬਰਸਾ, ਮੇਰੇ ਮੂੰਹ ਦੇ ਵਿੱਚ ਬੂੰਦ ਪਵੇ ਤੇ ਮੇਰੀ ਪਿਆਸ ਮਿਟੇ। ਤਾਂ ਪਪੀਹਾ ਕਹਿੰਦੇ ਨੇ ਹੋਰ ਕੋਈ ਪਾਣੀ ਨਹੀਂ ਪੀਂਦਾ। ਇਸੇ ਤਰ੍ਹਾਂ ਜੋ ਗੁਰੂ ਦਾ ਪਿਆਰਾ ਹੈ, ਰੱਬ ਦਾ ਪਿਆਰਾ ਹੈ, ਉਹ ਪ੍ਰਭੂ ਤੋਂ ਸਿਫਤ ਸਲਾਹ ਦੀ ਦਾਤ ਮੰਗਦਾ ਹੈ, ਕਿਉਂਕਿ ਪ੍ਰਭੂ ਦੀ ਸਿਫਤ ਸਲਾਹ, ਰੱਬੀ ਗੁਣ, ਰੱਬੀ ਪ੍ਰੀਤ ਹੀ ਉਸ ਦਾ ਜੀਵਨ ਹੁੰਦਾ ਹੈ। ਉਸ ਦੇ ਸਦਕਾ ਹੀ ਉਹ ਆਤਮਿਕ ਜੀਵਨ ਜੀਂਦਾ ਹੈ। ਹਰ ਪ੍ਰੀਤ ਕਰੀਜੈ ਇਹ ਮਨ ਦੀਜੈ, ਅਤ ਲਾਈਐ ਚਿੱਤ ਮੁਰਾਰੀ। ਪ੍ਰਭੂ ਦੇ ਨਾਲ ਪਿਆਰ ਪਾਣਾ ਚਾਹੀਦਾ ਹੈ, ਪਿਆਰ ਦੇ ਵੱਟੇ ਆਪਣਾ ਇਹ ਮਨ ਪ੍ਰਭੂ ਦੇ ਹਵਾਲੇ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਪ੍ਰਭੂ ਦੇ ਚਰਨਾਂ ਦੇ ਅੰਦਰ ਆਪਣੇ ਮਨ ਨੂੰ ਜੋੜਨਾ ਚਾਹੀਦਾ ਹੈ। ਇਸ ਤਰ੍ਹਾਂ ਆਪਣੀ ਪ੍ਰੀਤ ਪ੍ਰਭੂ ਦੇ ਨਾਲ ਪਾਣੀ ਚਾਹੀਦੀ ਹੈ। ਮਾਨ ਨਾ ਕੀਜੈ ਸਰਣ ਪਰੀਜੈ, ਦਰਸ਼ਨ ਕੋ ਬਲਿਹਾਰੀ। ਮਾਨ ਦਾ ਮਤਲਬ ਅਹੰਕਾਰ। ਤਾਂ ਪ੍ਰਭੂ ਦੇ ਨਾਲ ਪ੍ਰੀਤ ਪਾਉਣ ਵਾਸਤੇ ਅਹੰਕਾਰ ਨਹੀਂ ਕਰਨਾ ਚਾਹੀਦਾ, ਪ੍ਰਭੂ ਦੀ ਸ਼ਰਨੀ ਪੈਣਾ ਚਾਹੀਦਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ ਹੈ ਔਰ ਪ੍ਰਭੂ ਦੇ ਦਰਸ਼ਨਾਂ ਤੋਂ ਕੁਰਬਾਨ ਵਾਰਨੇ ਸਦਕੇ ਜਾਣਾ ਚਾਹੀਦਾ ਹੈ। ਜਿੱਥੋਂ ਹਉਮੈ ਖਤਮ ਹੁੰਦੀ ਹੈ, ਉਥੋਂ ਪ੍ਰਭੂ ਦੀ ਪ੍ਰੀਤ ਸ਼ੁਰੂ ਹੁੰਦੀ ਹੈ।
ਗੁਰ ਸੁਪ੍ਰਸੰਨੇ ਮਿਲ ਨਾਹ ਵਿਛੁੰਨੇ, ਧਨ ਦੇਂਦੀ ਸਾਚ ਸਨੇਹਾ। ਦੇਦੀ ਨਹੀਂ ਬੋਲਣਾ, ਦੇਂਦੀ। ਤੇ ਸੋ ਪ੍ਰਸੰਨੇ ਨੂੰ ਸੋ ਪ੍ਰਸੰਨੇ ਵੱਖਰਾ ਕਰਕੇ ਨਹੀਂ ਬੋਲਣਾ, ਸੁਪ੍ਰਸੰਨੇ ਇਕੱਠਾ ਬੋਲਣਾ। ਪਾਠ ਫਿਰ ਸਰਵਣ ਕਰ ਲਓ। ਗੁਰ ਸੁਪ੍ਰਸੰਨੇ ਮਿਲ ਨਾਹ ਵਿਛੁੰਨੇ, ਧਨ ਦੇਂਦੀ ਸਾਚ ਸਨੇਹਾ। ਸੁਪ੍ਰਸੰਨੇ ਦਾ ਮਤਲਬ ਦਇਆਵਾਨ, ਬਹੁਤ ਪ੍ਰਸੰਨ। ਨਾਥ ਦਾ ਮਤਲਬ ਹੇ ਨਾਥ, ਵਿਛੁੰਨੇ ਦਾ ਮਤਲਬ ਹੇ ਵਿਛੜੇ ਹੋਏ, ਧਨ ਦਾ ਮਤਲਬ ਜੀਵ ਇਸਤਰੀ, ਸਾਚ ਦਾ ਮਤਲਬ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੂੰ। ਜਿਸ ਜੀਵ ਇਸਤਰੀ ਉੱਤੇ ਗੁਰੂ ਦਇਆਵਾਨ ਹੁੰਦਾ ਹੈ, ਉਹ ਸਦਾ ਥਿਰ ਪ੍ਰਭੂ ਦਾ ਸਿਮਰਨ ਕਰਦੀ ਹੈ, ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਕਰਦੀ ਹੈ, ਉਸ ਦੀ ਪ੍ਰੀਤ ਔਰ ਰਜ਼ਾ ਦੇ ਵਿੱਚ ਰਹਿੰਦੀ ਹੈ ਤੇ ਉਹਦੇ ਦਰ ਤੇ ਅਰਜ਼ੋਈ ਕਰਦੀ ਹੈ ਕਿ ਹੇ ਵਿਛੜੇ ਹੋਏ ਪ੍ਰਭੂ, ਮੈਨੂੰ ਮਿਲ, ਮੈਨੂੰ ਆਪਣੇ ਨਾਲ ਮਿਲਾ। ਕਹੋ ਨਾਨਕ ਛੰਤ ਅਨੰਤ ਠਾਕੁਰ ਕੇ, ਹਰ ਸਿਉ ਕੀਜੈ ਨੇਹਾ, ਮਨ ਐਸਾ ਨੇਹ ਕਰੇਹ। ਛੰਤ ਦਾ ਮਤਲਬ ਸਿਫਤ ਸਲਾਹ ਦੇ ਗੀਤ, ਨੇਹਾ ਦਾ ਮਤਲਬ ਨੇਹ, ਪ੍ਰੇਮ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਤੂੰ ਵੀ ਮਾਲਕ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾ। ਹੇ ਮੇਰੇ ਮਨ, ਪ੍ਰਭੂ ਦੇ ਨਾਲ ਪਿਆਰ ਬਣਾ, ਇਹੋ ਜਿਹਾ ਪਿਆਰ ਬਣਾ ਜਿਹੋ ਜਿਹਾ ਪਿਆਰ ਮੱਛੀ ਦਾ ਪਾਣੀ ਨਾਲ ਹੈ, ਜੈਸਾ ਪਿਆਰ ਪਪੀਹੇ ਦਾ ਵਰਖਾ ਦੀ ਬੂੰਦ ਦੇ ਨਾਲ ਹੈ। ਚਕਵੀ ਸੂਰ ਸਨੇਹ ਚਿਤਵੈ ਆਸ ਘਣੀ, ਕਦ ਦਿਨੀਅਰ ਦੇਖੀਐ। ਸੂਰ ਦਾ ਮਤਲਬ ਸੂਰਜ, ਚਿਤਵੇ ਦਾ ਮਤਲਬ ਚਿਤਾਰਦੀ ਹੈ, ਦਿਨੀਅਰ ਦਾ ਮਤਲਬ ਦਿਨ ਬਣਾਉਣ ਵਾਲਾ ਸੂਰਜ। ਤਾਂ ਹੇ ਮੇਰੇ ਮਨ, ਤੈਨੂੰ ਪ੍ਰਭੂ ਦੇ ਨਾਲ ਪਿਆਰ ਕਰਨਾ ਚਾਹੀਦਾ ਹੈ। ਐਸਾ ਪਿਆਰ ਬਣਾ ਜਿਵੇਂ ਚਕਵੀ ਸੂਰਜ ਦੇ ਨਾਲ ਪਿਆਰ ਬਣਾਉਂਦੀ ਹੈ, ਸੂਰਜ ਨਾਲ ਪਿਆਰ ਕਰਦੀ ਹੈ। ਚਕਵੀ ਦਾ ਸੂਰਜ ਦੇ ਨਾਲ ਪਿਆਰ ਹੈ, ਉਹ ਸਾਰੀ ਰਾਤ ਸੂਰਜ ਦਾ ਚੇਤਾ ਕਰਦੀ ਹੈ, ਬੜੀ ਤਾਂਘ ਕਰਦੀ ਹੈ ਕਿ ਕਦੋਂ ਮੈਨੂੰ ਸੂਰਜ ਦਿਸੇਗਾ। ਇਸੇ ਤਰ੍ਹਾਂ ਚਕਵੀ ਦੀ ਤਰ੍ਹਾਂ ਤੂੰ ਆਪਣਾ ਪਿਆਰ ਜਿਹੜਾ ਹੈ ਪ੍ਰਭੂ ਦੇ ਨਾਲ ਬਣਾ। ਕੋਕਿਲ ਅੰਬ ਪ੍ਰੀਤ ਚਵੈ ਸੁਹਾਵੀਆ, ਮਨ ਹਰ ਰੰਗ ਕੀਜੀਐ। ਰੰਗ ਦਾ ਮਤਲਬ ਪਿਆਰ, ਕੋਕਿਲ ਦਾ ਮਤਲਬ ਕੋਇਲ, ਸੁਹਾਵੀਏ ਦਾ ਮਤਲਬ ਮਿੱਠਾ ਬੋਲਦੀ ਏ, ਚਵੈ ਸੁਹਾਵੀਆ ਮਿੱਠਾ ਬੋਲਦੀ ਏ। ਉਹੋ ਜਿਹਾ ਪਿਆਰ ਪ੍ਰਭੂ ਦੇ ਨਾਲ ਬਣਾ ਜਿਹੋ ਜਿਹਾ ਪਿਆਰ ਕੋਇਲ ਦਾ ਅੰਬ ਦੇ ਨਾਲ ਹੁੰਦਾ ਹੈ, ਅੰਬ ਦੇ ਪੇੜ ਦੇ ਨਾਲ ਹੁੰਦਾ ਹੈ। ਅੰਬ ਦੇ ਪੇੜ ਦੇ ਉੱਤੇ ਬੈਠ ਕੇ ਕੋਇਲ ਬੜਾ ਸੁਹਾਵਣਾ ਬੋਲਦੀ ਹੈ, ਮਿੱਠੇ ਬੋਲ ਬੋਲਦੀ ਹੈ, ਉਹਨੂੰ ਉੱਥੋਂ ਛਾਂ ਵੀ ਮਿਲਦੀ ਹੈ, ਉਹਨੂੰ ਉੱਥੋਂ ਫਲ ਵੀ ਮਿਲਦਾ ਹੈ। ਇਸੇ ਤਰ੍ਹਾਂ ਪ੍ਰਭੂ ਦੇ ਨਾਲ ਤੂੰ ਪਿਆਰ ਬਣਾ, ਪ੍ਰਭੂ ਦੀ ਸਿਫਤ ਸਲਾਹ ਕਰ, ਉੱਥੋਂ ਤੈਨੂੰ ਸੁੱਖਾਂ ਦੀ ਸ਼ਾਂਤੀ ਵੀ ਮਿਲੇਗੀ ਔਰ ਤੈਨੂੰ ਸੁਖੀ ਜੀਵਨ ਵੀ ਮਿਲੇਗਾ। ਹਰ ਪ੍ਰੀਤ ਕਰੀਜੈ ਮਾਨ ਨਾ ਕੀਜੈ, ਇਕ ਰਾਤੀ ਕੇ ਹਬ ਪਾਹੁਣਿਆ। ਹਬ ਦਾ ਮਤਲਬ ਸਾਰੇ, ਪਾਹੁਣੇ ਦਾ ਮਤਲਬ ਪ੍ਰਾਹੁਣੇ, ਮਹਿਮਾਨ। ਤਾਂ ਗੁਰੂ ਜੀ ਕਹਿੰਦੇ ਨੇ ਆਪਣੇ ਕਿਸੇ ਧਨ ਪਦਾਰਥ ਜਾਂ ਗਿਆਨ ਵਗੈਰਾ ਕਿਸੇ ਵੀ ਚੀਜ਼ ਦਾ ਮਾਣ ਔਰ ਹੰਕਾਰ ਨਹੀਂ ਕਰਨਾ ਚਾਹੀਦਾ। ਅਸੀਂ ਸਾਰੇ ਇੱਥੇ ਇੱਕ ਰਾਤ ਦੇ ਪ੍ਰਾਹੁਣੇ ਦੀ ਤਰ੍ਹਾਂ ਹਾਂ, ਭਾਵ ਕਿ ਸਾਡਾ ਜੀਵਨ ਥੋੜ੍ਹ ਚਿਰਾ ਹੈ, ਆਖਿਰ ਇਸ ਸੰਸਾਰ ਤੋਂ ਇੱਕ ਦਿਨ ਸਾਰਿਆਂ ਨੇ ਚਲੇ ਜਾਣਾ ਹੈ। ਹੰਕਾਰ ਨਹੀਂ ਕਰਨਾ ਚਾਹੀਦਾ, ਪ੍ਰਭੂ ਦੇ ਨਾਲ ਪਿਆਰ ਪ੍ਰੀਤ ਪਾਣੀ ਚਾਹੀਦੀ ਹੈ। ਅਬ ਕਿਆ ਰੰਗ ਲਾਇਓ ਮੋਹ ਰਚਾਇਓ ਨਾਂਗੇ ਆਵਣ ਜਾਵਣਿਆ। ਅਬ ਦਾ ਮਤਲਬ ਹੁਣ ਸੰਸਾਰ ਦੇ ਵਿੱਚ ਤੂੰ ਕੀ ਮੋਹ ਲਾਇਆ ਹੋਇਆ ਹੈ। ਤਾਂ ਗੁਰੂ ਜੀ ਕਹਿੰਦੇ ਨੇ ਜਦੋਂ ਇਸ ਸੰਸਾਰ ਤੋਂ ਇੱਕ ਦਿਨ ਸਾਰਿਆਂ ਨੇ ਚਲੇ ਹੀ ਜਾਣਾ ਹੈ, ਤਾਂ ਫਿਰ ਵੀ ਜਗਤ ਦੇ ਨਾਲ ਤੂੰ ਮੋਹ ਬਣਾਈ ਬੈਠਾ ਹੈ, ਮਾਇਆ ਦੇ ਨਾਲ ਮੋਹ ਬਣਾਇਆ ਹੋਇਆ ਹੈ। ਇੱਥੇ ਸਾਰੇ ਨੰਗੇ ਆਉਂਦੇ ਨੇ, ਨੰਗੇ ਚਲੇ ਜਾਂਦੇ ਨੇ। ਇੱਥੇ ਨੰਗੇ ਦਾ ਮਤਲਬ ਹੈ ਖਾਲੀ ਹੱਥੀਂ। ਬੰਦਾ ਖਾਲੀ ਹੱਥ ਆਉਂਦਾ ਹੈ ਤੇ ਖਾਲੀ ਹੱਥ ਹੀ ਇਸ ਸੰਸਾਰ ਤੋਂ ਚਲੇ ਜਾਂਦਾ ਹੈ। ਤਾਂ ਜੋ ਅਸੀਂ ਜੀਵਨ ਜੀ ਰਹੇ ਹਾਂ, ਇਹਦੇ ਅੰਦਰ ਸੈਲਫਿਸ਼ਨੈਸ, ਮੋਹ ਜਾਂ ਵਿਕਾਰਾਂ ਦੇ ਅੰਦਰ ਨਹੀਂ ਉਲਝਣਾ ਚਾਹੀਦਾ। ਬੰਦਾ ਖਾਲੀ ਹੱਥੀਂ ਆਇਆ ਹੈ, ਖਾਲੀ ਹੱਥੀਂ ਇੱਥੋਂ ਜਾਣਾ ਹੈ। ਇਸ ਲਈ ਇਸ ਜੀਵਨ ਨੂੰ ਚੰਗੇ ਤਰੀਕੇ ਦੇ ਨਾਲ ਸਚਿਆਰ ਬਣ ਕੇ ਜੀਣ ਦਾ ਯਤਨ ਕਰਨਾ ਚਾਹੀਦਾ ਹੈ। ਥਿਰ ਸਾਧੂ ਸਰਣੀ ਪੜੀਐ ਚਰਨੀ ਅਬ ਟੂਟਸ ਮੋਹ ਜੋ ਕੀਤੀਐ। ਥਿਰ ਦਾ ਮਤਲਬ ਅਡੋਲ ਚਿੱਤ, ਕੀਤੀਏ ਦਾ ਮਤਲਬ ਤੂੰ ਬਣਾਇਆ ਹੋਇਆ ਹੈ। ਥਿਰ ਸਾਧੂ ਸਰਣੀ, ਸਾਧੂ ਸਰਣੀ ਦਾ ਮਤਲਬ ਗੁਰੂ ਦੀ ਚਰਨੀ ਪੈਣਾ ਚਾਹੀਦਾ ਹੈ, ਗੁਰੂ ਦਾ ਆਸਰਾ ਲੈਣਾ ਚਾਹੀਦਾ ਹੈ। ਤਾਂ ਗੁਰੂ ਦਾ ਆਸਰਾ ਲੈਣਾ ਚਾਹੀਦਾ ਹੈ, ਗੁਰੂ ਦੇ ਪੈਰੀਂ ਚਰਨੀ ਪੈਣਾ ਚਾਹੀਦਾ ਹੈ। ਗੁਰੂ ਦੀ ਸ਼ਰਨ ਪਿਆਂ ਮਨ ਅਡੋਲ ਹੋ ਜਾਂਦਾ ਹੈ ਤੇ ਤਦੋਂ ਹੀ ਇਹ ਮੋਹ ਸੰਸਾਰ ਦੇ ਨਾਲੋਂ ਟੁੱਟਦਾ ਹੈ ਜੋ ਮਾਇਆ ਦੇ ਨਾਲ ਮੋਹ ਬਣਿਆ ਹੋਇਆ ਹੈ। ਗੁਰੂ ਦੇ ਚਰਨਾਂ ਦੀ ਸ਼ਰਨ ਵਿੱਚ ਪੈਣ ਦੇ ਨਾਲ ਹੀ ਇਹ ਮੋਹ ਟੁੱਟਦਾ ਹੈ, ਸੈਲਫਿਸ਼ਨੈਸ ਖਤਮ ਹੁੰਦੀ ਹੈ, ਮਨ ਅਡੋਲ ਹੁੰਦਾ ਹੈ, ਮਨ ਵਿਕਾਰਾਂ ਵੱਲ ਭਟਕਣ ਤੋਂ ਰੁਕ ਜਾਂਦਾ ਹੈ। ਕਹੋ ਨਾਨਕ ਛੰਤ ਦਿਆਲ ਪੁਰਖ ਕੇ ਮਨ ਹਰ ਲਾਏ ਪ੍ਰੀਤ ਕਬ ਦਿਨਿਅਰ ਦੇਖੀਐ। ਦਿਨਿਅਰ ਦਾ ਮਤਲਬ ਸੂਰਜ। ਤਾਂ ਹੇ ਨਾਨਕ, ਦਇਆ ਦੇ ਘਰ ਸਰਬ ਵਿਆਪਕ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ। ਆਪਣੇ ਮਨ ਦੇ ਅੰਦਰ ਪ੍ਰਭੂ ਦਾ ਪ੍ਰੀਤ ਬਣਾ, ਆਪਣੇ ਮਨ ਦੇ ਵਿੱਚ ਪ੍ਰਭੂ ਦੇ ਨਾਲ ਪਿਆਰ ਬਣਾ, ਉਸੇ ਤਰ੍ਹਾਂ ਪਿਆਰ ਬਣਾ ਜਿਵੇਂ ਚੱਕਵੀ ਸਾਰੀ ਰਾਤ ਤਾਂਘ ਕਰਦੀ ਹੈ ਕਿ ਮੈਂ ਕਦੋਂ ਸੂਰਜ ਨੂੰ ਵੇਖਾਂਗੀ, ਉਸ ਤਰੀਕੇ ਦਾ ਪਿਆਰ ਤੂੰ ਪ੍ਰਭੂ ਦੇ ਨਾਲ ਬਣਾ ਔਰ ਪ੍ਰਭੂ ਦੇ ਦੀਦਾਰ ਕਰ। ਨਿਸ ਕੁਰੰਕ ਜੈਸੇ ਨਾਦ ਸੁਣ ਸ਼ਰਵਣੀ ਹਿਯੋ ਡਿਵੈ ਮਨ ਐਸੀ ਪ੍ਰੀਤ ਕੀਜੈ। ਨਿਸ ਦਾ ਮਤਲਬ ਰਾਤ ਵੇਲੇ, ਕੁਰੰਕ ਦਾ ਮੀਨਿੰਗ ਹੈ ਹਰਨ, ਨਾਦ ਦਾ ਮਤਲਬ ਘੰਡੇ ਹੇੜੇ ਦੀ ਆਵਾਜ਼, ਸ਼ਰਵਣੀ ਕੰਨਾਂ ਨਾਲ, ਹੀਓ, ਹੀਓ ਦਾ ਮਤਲਬ ਹਿਰਦਾ, ਡਿਵੇ ਦਾ ਮਤਲਬ ਦਿੰਦਾ ਹੈ। ਹੇ ਮੇਰੇ ਮਨ, ਪ੍ਰਭੂ ਦੇ ਨਾਲ ਇਹੋ ਜਿਹਾ ਪਿਆਰ ਬਣਾ ਜਿਹੋ ਜਿਹਾ ਪਿਆਰ ਹਰਨ ਪਾਉਂਦਾ ਹੈ ਰਾਤ ਵੇਲੇ ਹਰਨ ਘੰਡੇ ਹੇੜੇ ਦੀ ਆਵਾਜ਼ ਦੇ ਨਾਲ। ਉਹ ਆਵਾਜ਼ ਆਪਣੇ ਕੰਨੀ ਸੁਣਦਾ ਹੈ ਔਰ ਆਪਣਾ ਹਿਰਦਾ, ਆਪਣਾ ਮਨ ਉਸ ਆਵਾਜ਼ ਦੇ ਹਵਾਲੇ ਕਰ ਦਿੰਦਾ ਹੈ। ਜੋ ਸ਼ਿਕਾਰੀ ਹੈ ਉਹ ਘੰਡਾ ਹੇੜਾ ਵਜਾ ਰਿਹਾ ਹੈ, ਉਹਦੀ ਆਵਾਜ਼ ਨੂੰ ਹਿਰਨ ਸੁਣਦਾ ਹੈ, ਉਹਦੀ ਆਵਾਜ਼ ਦੇ ਉੱਤੇ ਹਿਰਨ ਮੋਹਿਤ ਹੋ ਜਾਂਦਾ ਹੈ ਤੇ ਹੋਰ ਕੁਝ ਸੋਚਣ ਸਮਝਣ ਦੀ ਬਜਾਏ ਉਹ ਸਿੱਧਾ ਉਸ ਆਵਾਜ਼ ਵੱਲ ਜਾਂਦਾ ਹੈ ਤੇ ਸ਼ਿਕਾਰੀ ਦੇ ਜਾਲ ਵਿੱਚ ਫਸ ਕੇ ਆਪਣੀ ਜਾਨ ਗਵਾ ਲੈਂਦਾ ਹੈ, ਪਰ ਉਹਦੇ ਨਾਲ ਪ੍ਰੀਤ ਪਾਉਂਦਾ ਹੈ। ਤਾਂ ਇਸੇ ਤਰ੍ਹਾਂ ਜੇ ਤੂੰ ਰੱਬ ਨਾਲ ਪ੍ਰੀਤ ਪਾਣੀ ਹੈ, ਪ੍ਰਭੂ ਨਾਲ ਪ੍ਰੀਤ ਪਾਣੀ ਹੈ, ਤਾਂ ਉਸ ਤਰ੍ਹਾਂ ਪ੍ਰੀਤ ਪਾ ਜਿਵੇਂ ਇੱਕ ਹਿਰਨ ਘੰਡੇ ਹੇੜੇ ਨਾਦ ਦੀ ਆਵਾਜ਼ ਨਾਲ ਪਾਉਂਦਾ ਹੈ। ਜੈਸੀ ਤਰੁਣ ਪਤਾਰ ਉਰਝੀ ਪਿਰਹਿ ਸਿਵੈ, ਇਹ ਮਨ ਲਾਲ ਦੀਜੈ। ਤਰੁਣ ਦਾ ਮਤਲਬ ਜਵਾਨ ਇਸਤਰੀ, ਉਰਝੀ ਦਾ ਮਤਲਬ ਪ੍ਰੇਮ ਦੇ ਨਾਲ ਜੋ ਰਹਿੰਦੀ ਹੈ, ਸਿਵੈ ਦਾ ਮਤਲਬ ਸੇਵਾ ਕਰਦੀ ਹੈ। ਤਾਂ ਜਿਵੇਂ ਜਵਾਨ ਇਸਤਰੀ ਆਪਣੇ ਪਤੀ ਦੇ ਨਾਲ ਪਿਆਰ ਵਿੱਚ ਬੱਝਦੀ ਹੈ, ਪਤੀ ਦੀ ਸੇਵਾ ਕਰਦੀ ਹੈ, ਉਸੇ ਤਰ੍ਹਾਂ ਹੇ ਮੇਰੇ ਮਨ, ਹੇ ਮਨੁੱਖ, ਆਪਣਾ ਇਹ ਮਨ ਸੋਹਣੇ ਪ੍ਰਭੂ ਨੂੰ ਦੇਣਾ ਚਾਹੀਦਾ ਹੈ ਔਰ ਪ੍ਰਭੂ ਦੇ ਮਿਲਾਪ ਦਾ ਆਨੰਦ ਮਾਣਨਾ ਚਾਹੀਦਾ ਹੈ। ਮਨ ਲਾਲਹਿ ਦੀਜੈ, ਭੋਗ ਕਰੀਜੈ, ਹਬ ਖੁਸ਼ੀਆਂ ਰੰਗ ਮਾਣੇ। ਭੋਗ ਕਰੀਜੈ ਦਾ ਮਤਲਬ ਹੈ ਖੁਸ਼ੀਆਂ ਨੂੰ ਮਾਣਨਾ, ਪ੍ਰਭੂ ਦੇ ਮਿਲਾਪ ਦਾ ਆਨੰਦ ਮਾਣਨਾ। ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇਹ ਮਨ ਪ੍ਰਭੂ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ, ਪ੍ਰਭੂ ਦੇ ਮਿਲਾਪ ਦਾ ਆਨੰਦ ਮਾਣਨਾ ਚਾਹੀਦਾ ਹੈ ਔਰ ਸਾਰੀਆਂ ਖੁਸ਼ੀਆਂ ਅਤੇ ਆਨੰਦ ਮਾਣਨੇ ਚਾਹੀਦੇ ਨੇ ਜੋ ਪ੍ਰਭੂ ਦੇ ਮਿਲਾਪ ਚੋਂ ਪੈਦਾ ਹੁੰਦੇ ਨੇ। ਤਾਂ ਜਦੋਂ ਅਸੀਂ ਆਪਣਾ ਮਨ ਪ੍ਰਭੂ ਦੇ ਹਵਾਲੇ ਕਰਦੇ ਹਾਂ, ਪ੍ਰਭੂ ਦੇ ਵਿੱਚ ਅਸੀਂ ਮਿਲਦੇ ਹਾਂ, ਪ੍ਰਭੂ ਦੇ ਮਿਲਾਪ ਦੇ ਨਾਲ ਜੋ ਸਾਨੂੰ ਖੁਸ਼ੀਆਂ ਆਦਿਕ ਮਿਲਦੀਆਂ ਨੇ ਉਹ ਅਸੀਂ ਤਾਂ ਹੀ ਮਾਣ ਸਕਦੇ ਹਾਂ। ਫਿਰ ਪਿਰ ਆਪਣਾ ਪਾਇਆ, ਪਿਰ ਆਪਣਾ ਪਾਇਆ, ਰੰਗ ਲਾਲ ਬਣਾਇਆ, ਅਤ ਮਿਲਿਓ ਮਿੱਤਰ ਚਿਰਾਣੇ। ਅਤ ਚਿਰਾਣੇ ਦਾ ਮਤਲਬ ਮੁੱਢ ਕਦੀਮਾਂ ਤੋਂ। ਤਾਂ ਉਹ ਆਪਣੇ ਪਤੀ, ਪ੍ਰਭੂ ਪਤੀ ਨੂੰ ਆਪਣੇ ਮਨ ਅੰਦਰ ਹੀ ਜੀਵ ਇਸਤਰੀ ਲੱਭ ਲੈਂਦੀ ਹੈ। ਉਹ ਆਪਣੇ ਮਨ ਨੂੰ ਪ੍ਰਭੂ ਦੇ ਗੂੜੇ ਪ੍ਰੇਮ ਰੰਗ ਦੇ ਨਾਲ ਰੰਗ ਲੈਂਦੀ ਹੈ, ਮੁੱਢ ਕਦੀਮਾਂ ਦੇ ਮਿੱਤਰ ਪ੍ਰਭੂ ਪਤੀ ਨੂੰ ਮਿਲ ਪੈਂਦੀ ਹੈ। ਫਿਰ ਆਪਣਾ ਪਾਇਆ, ਯਾਨੀ ਉਹ ਜੀਵ ਜੋ ਪ੍ਰਭੂ ਨਾਲ ਪਿਆਰ ਕਰਦੇ ਨੇ ਉਹ ਆਪਣੇ ਪ੍ਰਭੂ ਨੂੰ ਪਾ ਲੈਂਦੇ ਨੇ, ਪ੍ਰਭੂ ਦੇ ਨਾਲ ਗੂੜਾ ਰੰਗ ਪਿਆਰ ਪਾਉਂਦੇ ਨੇ, ਗੂੜੇ ਰੰਗ ਦੀ ਤਰ੍ਹਾਂ ਜਿਹੜਾ ਰੰਗ ਕਦੇ ਲਹਿੰਦਾ ਨਹੀਂ, ਤੇ ਚਿਰਾਂ ਦਾ ਵਿਛੜਿਆ ਹੋਇਆ ਪ੍ਰਭੂ ਪਿਆਰ ਦੇ ਸਦਕਾ ਮਿਲ ਜਾਂਦਾ ਹੈ ਤੇ ਪ੍ਰਭੂ ਦੇ ਨਾਲ ਪਿਆਰ ਕਰਨ ਵਾਲਾ ਇਨਸਾਨ ਆਪਣੇ ਅੰਦਰੋਂ ਹੀ ਪ੍ਰਭੂ ਨੂੰ ਪਾ ਲੈਂਦਾ ਹੈ। ਗੁਰ ਥੀਆ ਸਾਖੀ ਤਾਂ ਡਿਠਮ ਆਖੀਂ ਪਿਰ ਜੇਹਾ ਅਵਰ ਨਾ ਦੀਸੈ। ਇਹਨੂੰ ਆਖੀ ਨਹੀਂ ਪੜ੍ਹਨਾ, ਆਖੀਂ, ਆਖੀਂ ਦਾ ਮਤਲਬ ਅੱਖਾਂ ਦੇ ਨਾਲ। ਤਾਂ ਗੁਰੂ ਜੀ ਕਹਿੰਦੇ ਨੇ ਗੁਰੂ ਮੇਰਾ ਵਿਚੋਲਾ ਬਣਿਆ ਹੈ, ਮੈਂ ਪ੍ਰਭੂ ਪਤੀ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖ ਲਿਆ ਹੈ ਤੇ ਮੈਨੂੰ ਪ੍ਰਭੂ ਪਤੀ ਵਰਗਾ ਹੋਰ ਇਸ ਸੰਸਾਰ ਵਿੱਚ ਕੋਈ ਵੀ ਨਜ਼ਰੀ ਨਹੀਂ ਪੈਂਦਾ। ਮਤਲਬ ਕਿ ਜੋ ਗੁਰੂ ਦੇ ਚਰਨਾਂ ਦੀ ਸ਼ਰਨ ਵਿੱਚ ਆਉਂਦਾ ਹੈ, ਗੁਰੂ ਉਸ ਨੂੰ ਪ੍ਰਭੂ ਦੇ ਨਾਲ ਮਿਲਾਉਂਦੇ ਨੇ। ਗੁਰੂ ਦੇ ਦੱਸੇ ਰਾਹਾਂ ਤੇ ਤੁਰਨ ਵਾਲਾ ਇਸ ਸੰਸਾਰ ਦੇ ਕਣ ਕਣ ਦੇ ਅੰਦਰ ਵਸਦੇ ਪ੍ਰਭੂ ਨੂੰ ਅਨੁਭਵ ਕਰਦਾ ਵੇਖਦਾ ਹੈ ਤੇ ਉਹਨੂੰ ਫਿਰ ਰੱਬ ਵਰਗਾ ਮਹਾਨ ਕੋਈ ਨਜ਼ਰੀ ਨਹੀਂ ਪੈਂਦਾ। ਅਖੀਰਲੇ ਬਚਨ ਕਰਦੇ ਨੇ, ਕਹੋ ਨਾਨਕ ਛੰਤ ਦਇਆਲ ਮੋਹਨ ਕੇ ਮਨ ਹਰ ਚਰਨ ਗਹੀਜੈ, ਐਸੀ ਮਨ ਪ੍ਰੀਤ ਕੀਜੈ। ਮੋਹਨ ਦਾ ਮਤਲਬ ਮਨ ਨੂੰ ਮੋਹ ਲੈਣ ਵਾਲਾ, ਛੰਤ ਦਾ ਮਤਲਬ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ। ਤਾਂ ਗੁਰੂ ਜੀ ਕਹਿੰਦੇ ਨੇ, ਹੇ ਮੇਰੇ ਮਨ, ਦਇਆ ਦੇ ਘਰ ਤੇ ਮਨ ਨੂੰ ਮੋਹ ਲੈਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਹੋ, ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹੋ ਤੇ ਪ੍ਰਭੂ ਦੇ ਨਾਲ ਇਹੋ ਜਿਹਾ ਪ੍ਰੇਮ ਬਣਾ ਜਿਹੋ ਜਿਹਾ ਹਿਰਨ ਨਾਦ ਨਾਲ ਪਾਉਂਦਾ ਹੈ, ਜਿਸ ਤਰ੍ਹਾਂ ਪਤਨੀ ਆਪਣੇ ਪਤੀ ਨਾਲ ਬਣਾਉਂਦੀ ਹੈ, ਜਿਵੇਂ ਮੱਛੀ ਦਾ ਪ੍ਰੇਮ ਪਾਣੀ ਦੇ ਨਾਲ ਹੁੰਦਾ ਹੈ, ਐਸੀ ਪ੍ਰੀਤ ਆਪਣੇ ਪ੍ਰਭੂ ਦੇ ਨਾਲ ਪਾ ਤੇ ਐਸੀ ਪ੍ਰੀਤ ਹੀ ਤੈਨੂੰ ਪ੍ਰਭੂ ਤੱਕ ਪਹੁੰਚਾਏਗੀ। ਤੂੰ ਪ੍ਰਭੂ ਦੀ ਕਿਰਪਾ ਦਾ ਪਾਤਰ ਬਣੇਗਾ ਔਰ ਪ੍ਰਭੂ ਦੇ ਅੰਦਰ ਸਮਾ ਕੇ ਉਸ ਮਾਲਕ ਦਾ ਹੀ ਰੂਪ ਹੋ ਜਾਵੇਗਾ। ਤਾਂ ਅੱਜ ਦੀ ਵਿਚਾਰ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।